ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਨਵੀਂ ਚੋਣ ਜਨਰਲ ਹਾਊਸ ਦੀ ਹੋਣੀ ਹੈ, ਜਿਹਦੇ ਬਾਬਤ ਲਾਸਟ ਈਅਰ ਵੋਟਾਂ ਬਣਾਉਣ ਦੀ ਜਿਹੜੀ ਇਹ ਪ੍ਰਕਿਰਿਆ ਸ਼ੁਰੂ ਹੋਈ ਸੀ, ਅਸੀਂ ਤਦ ਵੀ ਜਸਟਿਸ ਸਾਰੋਂ ਸਾਹਿਬ ਨੂੰ ਬੇਨਤੀ ਕੀਤੀ ਸੀ ਕਿ ਜਿਹੜੀਆਂ ਸ਼ਰਤਾਂ ਆ, ਉਹ ਸ਼ਰਤਾਂ ਬਹੁਤ ਸਖਤ ਆ। ਇੱਕ ਤਾਂ ਉਹਦੇ ਨਾਲ ਆਈਡੀ ਲੱਗਦੀ ਸੀ, ਇੱਕ ਫੋਟੋ ਲੱਗਦੀ ਸੀ, ਇੱਕ ਵਨ ਟੂ ਵਨ ਵੋਟਰ ਵਾਲੇ ਨੂੰ ਜਾ ਕੇ ਬੀਐਲਓ ਨੂੰ ਮਿਲਣਾ ਪੈਂਦਾ ਸੀ। ਉਹਦਾ ਕਾਰਨ ਇਹ ਬਣਿਆ ਵੀ ਬਹੁਤਾਤ ਦੇ ਵਿੱਚ ਜਿਹੜੀਆਂ ਵੋਟਾਂ ਸੀ, ਉਹ ਬਹੁਤ ਘੱਟ ਬਣੀਆਂ ਔਰ ਘੱਟ ਹੁਣ ਵੀ ਪੰਜ ਅੱਠ ਤੱਕ ਮੈਂ ਅੰਕੜੇ ਜਿਹੜੇ ਲਏ ਆ, ਤੀਹ ਲੱਖ ਜਿਹੜੀ ਆ ਉਹ ਵੋਟ ਬਣੀ ਆ। ਹੁਣ ਆ ਜਿਹੜਾ ਮੌਜੂਦਾ ਤੌਰ ਤੇ ਸੋਲਾਂ ਸਤੰਬਰ ਡੇਟ ਫਿਕਸ ਕੀਤੀ ਗਈ ਆ, ਮੈਨੂੰ ਕਹਿਣ 'ਚ ਕੋਈ ਹਿਚਕਚਾਹਟ ਨਹੀਂ ਕਿ ਜਿਹੜੀ ਸਿਆਸੀ ਧਿਰ ਇਸ ਵੇਲੇ ਮੌਕੇ ਤੇ ਪੰਜਾਬ ਸਰਕਾਰ ਦੇ ਵਿੱਚ ਰਾਜ ਕਰ ਰਹੀ ਆ, ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਇੱਕ ਕੌਰ ਤੇ ਸਿੰਘ ਦੀ ਵਿਧੀ ਲਾ ਕੇ ਧੜਾ ਧੜ ਉਹ ਵੋਟਾਂ ਬਣਾਉਣੀਆਂ ਸ਼ੁਰੂ ਕੀਤੀਆਂ। ਬਹੁਤ ਸਾਰੇ ਜ਼ਿਲ੍ਹਿਆਂ ਚੋਂ, ਹਲਕਿਆਂ ਦੇ ਵਿੱਚੋਂ ਇਹ ਰਿਪੋਰਟਾਂ ਆਉਂਦੀਆਂ ਸੀ। ਸੋ ਅਸੀਂ ਹੁਣ ਜਸਟਿਸ ਸਾਰੋਂ ਸਾਹਿਬ ਨੂੰ ਬੇਨਤੀ ਕਰਕੇ ਆਏ ਕਿ ਜਿਹੜਾ ਇਸ ਪਰਿਭਾਸ਼ਾ ਚ ਆਉਂਦਾ, ਉਹਨੂੰ ਹੀ ਵੋਟਰ ਬਣਾਇਆ ਜਾਵੇ। ਇੱਕ ਤਾਂ ਸ਼ਰਤ ਹੀ ਨਹੀਂ ਕੁਛ ਢਿੱਲੀ ਕੀਤੀ ਆ ਹੁਣ ਵੀ ਜਿਹੜੀਆਂ ਬੀਬੀਆਂ ਆ, ਉਹ ਜੀ ਕਰਦਾ ਫੋਟੋ ਲਾਉਣ, ਜੀ ਕਰਦਾ ਨਾ ਲਾਉਣ। ਸੋ ਅਸੀਂ ਸਮਝਦੇ ਸੀ ਵੀ ਇਸ ਆੜ ਤਹਿਤ ਇਹ ਜਿਹੜੀ ਅੱਜ ਸਰਕਾਰ ਆ, ਇਹ ਇਸ ਰਾਜ ਸੱਤਾ ਦੇ ਨਸ਼ੇ ਦੇ ਵਿੱਚ ਵੋਟਾਂ ਜਿਹੜੀਆਂ ਬਣਨੀਆਂ ਚਾਹੀਦੀਆਂ ਉਹ ਨਹੀਂ ਬਣਾ ਰਹੇ, ਜਿਹੜੀਆਂ ਗੈਰ ਵਾਜਬ ਵੋਟਾਂ ਉਹ ਬਣਾ ਰਹੇ। ਉਹਦੇ ਸੰਬੰਧ ਦੇ ਵਿੱਚ ਅਸੀਂ ਸਾਰੋਂ ਸਾਹਿਬ ਨੂੰ ਮੈਮੋਰੈਂਡਮ ਦੇ ਕੇ ਆਏ ਆ ਤੇ ਉਹਨਾਂ ਨੇ ਪੇਸ਼ੈਂਸਲੀ ਸਾਨੂੰ ਸੁਣਿਆ ਵੀ ਆ। ਤੇ ਜਿਹੜਾ ਕਿਉਂਕਿ ਪੰਜਾਬ ਸਰਕਾਰ ਨੇ ਇਲੈਕਸ਼ਨ ਕਮਿਸ਼ਨ ਜਿਹੜੇ ਡਿਕਲੇਅਰ ਕੀਤੇ ਆ, ਉਹ ਕਹਿੰਦੇ ਮੈਂ ਉਹਨਾਂ ਨੂੰ ਹਦਾਇਤ ਵੀ ਕਰੂੰਗਾ ਕਿ ਜਿਹੜਾ ਸਿਸਟਮ ਪਹਿਲਾਂ ਚੱਲ ਰਿਹਾ, ਉਹ ਸਿਸਟਮ ਅਨੁਸਾਰ ਹੀ ਜਿਹੜੀ ਆ ਇਹ ਵੋਟਰ ਦੀ ਪਰਿਭਾਸ਼ਾ ਮੁਤਾਬਕ ਫਾਰਮ ਭਰਵਾਇਆ ਜਾਵੇ। ਸੋ ਇਸ ਕਰਕੇ ਅੱਜ ਅਸੀਂ ਉਚੇਚੇ ਤੌਰ ਦੇ ਉੱਤੇ ਸਾਰੋਂ ਸਾਹਿਬ ਨੂੰ ਇੱਕ ਮੈਮੋਰੈਂਡਮ ਦੇ ਕੇ ਆਏ।
ਧਾਮੀ ਸਾਹਿਬ, ਮੁਲਾਕਾਤ ਕੀਤੀ ਹੈ ਰਾਜੋਆਣਾ ਸਾਹਿਬ ਨਾਲ ਸਵੇਰੇ ਤੁਸੀਂ, ਤੇ ਕੀ ਚਰਚਾ ਖਾਸ ਕਰਕੇ?
ਦੇਖੋ, ਭਾਈ ਬਲਵੰਤ ਸਿੰਘ ਰਾਜੋਆਣਾ ਉਹ ਲੰਮੇ ਸਮੇਂ ਤੋਂ ਦੱਸਦੇ ਸੀ, ਅੱਜ ਵੀ ਤੀਹਵਾਂ ਸਾਲ ਸ਼ੁਰੂ ਹੋ ਗਿਆ ਤੇ ਅਠਾਰ੍ਹਵਾਂ ਸਾਲ ਸ਼ੁਰੂ ਹੋ ਗਿਆ ਫਾਂਸੀ ਦੀਆਂ ਚੱਕੀਆਂ ਦੇ ਵਿੱਚ। ਤੇ ਉਹ ਕਿਉਂਕਿ ਉਪਚਾਰਕ ਤੌਰ ਤੇ ਸਾਡੀ ਅੱਜ ਫੈਮਿਲੀ ਕਹਿ ਲਈਏ ਮੀਟਿੰਗ ਸੀ, ਉਹਨਾਂ ਦਾ ਸੁਨੇਹਾ ਗਿਆ ਸੀ ਵੀ ਮਿਲਿਓ ਆ ਕੇ। ਸੋ ਮੈਂ ਤੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਸਰਦਾਰ ਭਗਵੰਤ ਸਿੰਘ ਸਿਆਲਕਾ, ਉਹ ਬੈਠ ਕੇ ਅਸੀਂ ਉਹਨਾਂ ਨਾਲ ਲੰਬਾ ਅਰਸਾ ਥੋੜੀ ਉਹਨਾਂ ਦੀ ਸਾਰੀ ਵਿਚਾਰਧਾਰਾ, ਉਹ ਵਿਚਾਰਧਾਰਾ ਕੀ ਆ, ਉਹ ਵਿਚਾਰਧਾਰਾ ਅਸੀਂ ਬਹੁਤ ਵਾਰੀ ਪ੍ਰਗਟ ਕਰ ਚੁੱਕੇ ਹਾਂ ਕਿ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਦੇ ਪੰਜ ਸੌ ਪੰਜਾਹਵੇਂ ਵਰ੍ਹੇ ਦੇ ਉੱਤੇ, ਸ਼ਤਾਬਦੀ ਦੇ ਉੱਤੇ ਜਿਹੜਾ ਸੈਂਟਰ ਦੀ ਸਰਕਾਰ ਨੇ ਵਾਅਦਾ ਕੀਤਾ ਸੀ, ਉਹ ਪੂਰਾ ਨਿਭਾਵੇ।